ਮੰਮੇ ਮਾਰਦਾ ਰਿਹਾ ਤੈਨੂੰ ਤੂੰ ਤੈਨੂੰ ਤਾਂ ਜੀਤਦੀ ਤੈਨੂੰ ਯਾਦ ਕਰੂ ਵੀ ਚੱਲ ਜਾਣਾ ਨਾ ਕੋਈ ਨਹੀਂ ਕੁਝ ਨਹੀਂ ਹੋਣਾ ਬਤਮਾਸ਼ ਆਹ ਚੰਨਾਂ ਨੂੰ ਥੋੜੀ ਬੋਲ ਦਿੱਤੇ ਨਹੀਂ ਹੋ ਆਹ ਇੰਨੇ ਮੇਰਾ ਮਰਨਾ ਨਾ ਆਉਂਦਾ ਆਹ ਪਾਣੀ ਚਲਾ ਵੀ ਆਉਂਦਾ ਅੰਦਰ ਤੁਸੀਂ ਮੌਕੇ ਤੇ ਗਏ ਹੋ ਕੀ ਗੱਲਬਾਤ ਹੋਈ ਹੈ ਜੀ ਉੱਥੇ ਦੇਖੋ ਅੱਜ ਹੁਣੇ 1 ਘੰਟਾ ਪਹਿਲਾਂ ਸਾਨੂੰ ਖੁਲਾਸਾ ਮਿਲੀ ਹਮ ਕਿ ਗਲਵਾਲੀ ਗੜ੍ਹ ਦੇ ਅੰਦਰ ਇੱਕ ਪਰਿਵਾਰ ਹੈ ਉਹਨਾਂ ਦੇ ਵਿੱਚ ਇੱਕ ਲੇਡੀ ਹੈ ਉਹਦੀ ਉੱਪਰੋਂ ਛੱਤ ਤੋਂ ਡਿੱਕੇ ਡੱਥ ਹੋ ਗਈ ਹੈ ਹਮ ਤੁਸੀਂ ਮੌਕੇ ਤੇ ਗਏ ਹੋ ਸਪਨਾ ਨਾਮ ਦੀ ਲੇਡੀ ਹੈ ਉਹਦੇ ਹਸਬੰਦ ਦਾ ਨਾਮ ਅਜੀਤ ਕੁਮਾਰ ਹੈ ਉਹ ਗਲਵਾਲੀ ਗੜ੍ਹ ਦੇ ਰਹਿਣ ਵਾਲੇ ਨੇ ਕਰੀਬ 40-42 ਸਾਲ ਉਮਰ ਹੈ ਇਸ ਪਰਿਵਾਰ ਦੇ ਵਿੱਚ ਦੋ ਆਪਨੇ ਹਸਬੰਡ ਵਾਈਫ ਨਾਲ ਦੋ ਬੱਚੇ ਨੇ ਕਰੀਬ 16-17 ਸਾਲ ਪਹਿਲਾਂ ਉਹਦੀ ਮੈਰਿਜ ਹੋਈ ਤੇ ਲੰਮੈਰੀ ਜੀ ਸਰਦਨਦੀ ਹਾਂਜੀ ਕੋਈ ਇੱਥੇ ਰਹੀ ਹੈ ਹੂੰ ਹੂੰ ਲੜਕੀ ਜਿਹੜੀ ਉਹਦੀ ਬੱਚੀ ਹੈ ਇੱਕ 16 ਸਾਲ ਦੀ ਹੈ ਇੱਕ ਬੇਟਾ ਹੈ ਕੋਈ 8-9 ਸਾਲ ਦਾ ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਜੀ ਉੱਪਰ ਰੋਡ ਗਿਰ ਕੇ ਬੈਠੋਈ ਹੈ ਪਰ ਅਸੀਂ ਉਹਦੀ ਡੈੱਡ ਬੋਡੀ ਨੂੰ ਬੋਥਾ ਨੂੰ ਅਸੀਂ ਫੇਕ ਦਿੱਤਾ ਤੇ ਇਹਨਾਂ ਦੇ ਬਿਆਨ ਰਜਿਸਟਰ ਕਰਕੇ ਜੋ ਕਾਨੂੰਨੀ ਕਾਰਵਾਈ ਹੋਈ ਸਰ ਪਰਿਵਾਰ ਦੇ ਵੱਲੋਂ ਕਿਹਾ ਜਾਂਦਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ ਇਕੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ ਜਿਹੜੀ ਗੱਲ ਇਹਨਾਂ ਨੇ ਦੱਸੀ ਹੈ ਉਹ ਵੀ ਗੱਲ ਸਾਹਮਣੇ ਆਈ ਹੁਣ ਪਰਚਾ ਕਿਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ ਜੋ ਇਹਨਾਂ ਨੇ ਬਿਆਨ ਤੇ ਚ ਕਰਾਉਣਾ ਹੈ ਇਹ ਬਿਆਨ ਤੇ ਕਰਾ ਦੇ ਉਹਦੇ ਹਸਬੰਦ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦਿੱਤਾ ਠੀਕ ਹੈ ਜੀ ਠੀਕ ਕੋਈ ਨਸ਼ੇ ਦਾ ਵੀ ਖਿਲਾਫ ਪੇ ਪਰਚਾ ਦਰਜ ਹੈ ਜੀ ਮੁੰਡੇ ਦੇ ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀਆ ਉਹ ਚੈੱਕ ਕੀਤਾ ਸੀ ਹਾਂ ਹਾਂ ਕੀ ਸੀ ਸਰ ਠੀਕ ਹੈ ਠੀਕ ਹੈ